ਸਤਿ ਸ੍ਰੀ ਅਕਾਲ ਜੀ। ਮਨੁੱਖ ਬੰਦੇ ਮਾਈਗ੍ਰੈਂਟਸ ਡਾਕੂਮੈਂਟਡ ਹੋ ਸਕਦੇ ਨੇ, ਅਨਡਾਕੂਮੈਂਟਡ ਹੋ ਸਕਦੇ ਨੇ, ਲੀਗਲ ਹੋ ਸਕਦੇ ਨੇ, ਇਲੀਗਲ ਹੋ ਸਕਦੇ ਨੇ, ਔਰ ਸਰਕਾਰਾਂ ਨੂੰ ਪੂਰਾ ਅਧਿਕਾਰ ਹੈ ਕਿਸੇ ਵੀ ਮੁਲਕ ਦੀ, ਸੋਵਰਨ ਮੁਲਕ ਦੀ, ਕਿ ਉਹਨਾਂ ਨੂੰ ਉੱਥੇ ਰੱਖੇ ਜਾਂ ਉਹਨਾਂ ਨੂੰ ਉੱਥੋਂ ਦੀ ਦੇਸ਼ ਨਿਕਾਲਾ ਦੇ ਦੇਵੇ। ਪਿੱਛੇ ਜੋ ਘਟਨਾ ਵਾਪਰੀ, ਅਸੀਂ ਸਭ ਉਸ ਨਾਲ ਜਾਣੂ ਹਾਂ। ਲੇਕਿਨ ਇੱਕ ਗੱਲ ਹੋਰ ਵੀ ਜਿਹੜੀ ਸਾਹਮਣੇ ਆਈ, ਉਹ ਇਹ ਆਈ ਕਿ ਜਿਹੜੀ ਸਿੱਖ ਦੀ ਦਸਤਾਰ ਹੈ, ਉਹ ਕਿਸੇ ਵੀਜ਼ੇ ਦੀ ਸਟੈਂਪ ਦੀ ਮੁਹਤਾਜ ਨਹੀਂ, ਉਹ ਗੁਰੂ ਦੀ ਮੋਹਰ ਹੈ। ਔਰ ਇਸ ਉੱਤੇ ਜੋ ਵਾਪਰਿਆ, ਜੋ ਖਬਰਾਂ ਆਈਆਂ, ਆਪਨੇ ਵੀ ਦੇਖੀਆਂ, ਅਸੀਂ ਵੀ ਵੇਖੀਆਂ, ਔਰ ਬੜਾ ਇੱਕ ਮਨ ਨੂੰ ਉਹਨਾਂ ਨੇ ਉਸ ਚੀਜ਼ ਹਿਲਾਇਆ ਉਸਨੇ ਕਿ ਸਿੱਖ ਦੀ ਦਸਤਾਰ ਦੀ ਨਿਰਾਦਰੀ US soil ਤੇ ਹੋਈ ਔਰ ਇਸ ਦੀ ਆਵਾਜ਼ ਚੁੱਕੀ ਗਈ ਇੰਡੀਆ ਤੋਂ ਹਜ਼ਾਰਾਂ ਮੀਲ ਦੂਰ। ਸਾਡੇ ਨਾਲ ਦੋ ਦਿੱਲੀ ਤੋਂ ਉੱਘੇ ਸਿੱਖ ਆਗੂ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਵੇਖੀ ਹੈ ਔਰ ਜ਼ਿੰਦਗੀ ਬਿਤਾਈ ਹੈ ਲੀਡਰਸ਼ਿਪ ਦੇ ਵਿੱਚ, ਔਰ ਇਹਨਾਂ ਮਸਲਿਆਂ ਨੂੰ ਉਹਨਾਂ ਨੇ ਫਸਟ ਹੈਂਡ ਡੀਲ ਵੀ ਕੀਤਾ ਹੈ, ਉਹ ਸਾਡੇ ਨਾਲ ਜੁੜੇ ਨੇ। ਮੈਂ ਉਹਨਾਂ ਦਾ ਇੱਥੇ ਜੀ ਆਇਆਂ ਨੂੰ ਆਖਦਾ ਹਾਂ। ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਜੋ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਦਿੱਲੀ ਇਕਾਈ ਦੇ ਪ੍ਰਧਾਨ ਨੇ, ਤੇ ਸਰਦਾਰ ManjitSinghGK, ਜੋ ਉੱਘੇ ਅਕਾਲੀ ਲੀਡਰ ਨੇ, ਸਾਬਕਾ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਔਰ ਨਾਲ ਦੇ ਨਾਲ ਉਹ ਇੱਕ ਵਿਰਾਸਤ ਤੋਂ ਆ ਰਹੇ ਨੇ। ਉਹਨਾਂ ਦੇ ਪਿਤਾ ਜੀ ਸਰਦਾਰ ਜਥੇਦਾਰ ਸੰਤੋਖ ਸਿੰਘ ਜੀ ਜੋ ਸਨ, ਉਹਨਾਂ ਤੋਂ ਕੌਣ ਜਾਣੂ ਨਹੀਂ ਹੈਗਾ। ਧੰਨਵਾਦ ਜੀ ਤੁਹਾਡੇ ਦੋਹਾਂ ਦਾ ਜੋ ਤੁਸੀਂ ਇੱਥੇ ਸਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਿਰਕਤ ਕੀਤੀ। ਸ਼ੁਰੂਆਤ ਕਰਦੇ ਹਾਂ ਸਰਦਾਰ ਸਰਨਾ ਹੋਰਾਂ ਤੋਂ। ਸਰਨਾ ਸਾਹਿਬ, ਤੁਸੀਂ ਦਿੱਲੀ ਬੈਠੇ ਹੋ ਔਰ ਤੁਸੀਂ ਇੱਕ ਚਿੱਠੀ ਲਿਖੀ ਹੈ, ਔਰ ਜੋ ਚਿੱਠੀ ਲਿਖੀ ਹੈ, ਤੁਸੀਂ ਲਿਖੀ ਹੈ ਸਿੱਧਾ ਡੋਨਲਡ ਟਰੰਪ ਨੂੰ ਔਰ ਵਾਇਆ US embassy. ਉਹ ਸਾਰੀ PDF ਵੀ ਬੜੀ ਵਾਇਰਲ ਹੋਈ ਹੈ ਔਰ ਉਸ ਵਿੱਚ ਤੁਸੀਂ ਕਾਲ ਆਊਟ ਕਰ ਦਿੱਤਾ ਹੈਗਾ। ਨਾ ਸਿਰਫ ਡੋਨਲਡ ਟਰੰਪ ਨੂੰ ਤੁਸੀਂ ਤਾਕੀਦ ਕੀਤੀ ਹੈ ਕਿ ਇਹ ਜੋ ਹੋਇਆ ਹੈ ਇਹ ਮਨੁੱਖਤਾ ਦਾ ਘਾਣ ਹੈ, ਬਲਕਿ ਤੁਸੀਂ ਉੱਥੇ ਜਿਹੜੇ US administration ਦੇ ਵਿੱਚ ਹਰਮੀਤ ਕੌਰ ਢਿੱਲੋਂ ਹੋਰੀ ਵੀ ਨੇ, ਜੋ ਕਿ ਆਇਰੋਨਿਕਲੀ ਸਿਵਲ ਰਾਈਟਸ ਨੂੰ ਡਿਫੈਂਡ ਕਰਨ ਵਾਸਤੇ ਉਹਨਾਂ ਦੀ ਉੱਥੇ ਨੋਮੀਨੇਸ਼ਨ ਹੋਈ ਹੈ, ਅਪਾਇੰਟਮੈਂਟ ਹੋਈ ਹੈ, ਤੁਸੀਂ ਉਹਨਾਂ ਨੂੰ ਵੀ ਉਸ ਚਿੱਠੀ ਦੇ ਵਿੱਚ ਕਾਲ ਆਊਟ ਕੀਤਾ ਹੈ। ਕੀ ਲੋੜ ਪੈ ਗਈ ਸੀ ਕਿ ਇੱਥੇ ਦੇ ਸਿੱਖ, ਜਿਹੜੇ ਵੈਸਟ ਦੇ ਸਿੱਖ ਨੇ, ਉਹ ਇਸ ਮਸਲੇ ਨੂੰ ਨਹੀਂ ਚੁੱਕ ਰਹੇ?
ਨਹੀਂ, ਦੇਖੋ, ਗੱਲ ਇਹ ਹੈਗੀ ਜੀ ਕਿ ਸਾਨੂੰ ਅਫਸੋਸ ਇਸ ਗੱਲ ਦਾ ਹੈਗਾ, ਮੈਂ ਜਾਤੀ ਤੌਰ ਤੇ ਘੱਟੋ ਘੱਟ 100-150 ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦੀ ਸਰਕਾਰੇ ਦਰਬਾਰੇ ਬਹੁਤ ਪਹੁੰਚ ਹੈ ਔਰ ਬੜੇ ਆਸੂਦਾ ਹੈਗੇ। ਜਦ ਵੀ ਵਾਈਟ ਹਾਊਸ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਉਹ ਉਹਨਾਂ ਨੂੰ ਬੁਲਾਇਆ ਜਾਂਦਾ, ਇਨਵਾਈਟ ਕੀਤਾ ਜਾਂਦਾ ਹੈ। ਮੈਨੂੰ ਇਸ ਗੱਲ ਦਾ ਅਫਸੋਸ ਹੋਇਆ ਕਿ ਜਦ ਪਹਿਲਾ ਜਹਾਜ਼ ਆਇਆ ਹੈ ਤਾਂ ਉਹਨਾਂ ਵਿੱਚੋਂ ਕਿਸੇ ਨੇ ਕੋਈ ਆਵਾਜ਼ ਨਹੀਂ ਉਠਾਈ।
ਖਾਸ ਤੌਰ ਤੇ ਮੈਨੂੰ ਉਮੀਦ ਸੀ ਕਿ TV 84 ਜਿਹੜਾ ਹੈਗਾ ਉਹ ਗੱਲ ਚੁੱਕੇਗਾ, ਪਰ ਮੇਰੇ ਅਣਗਹਿਲੀ ਹੋ ਗਈ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਪਰ ਮੇਰੀ ਨਜ਼ਰ ਵਿੱਚ ਉਹਨਾਂ ਦੀ ਕੋਈ ਆਵਾਜ਼ ਮੈਨੂੰ ਸੁਣਾਈ ਨਹੀਂ ਦਿੱਤੀ। ਹਰ ਜਗ੍ਹਾ, ਨਿਊਯਾਰਕ ਕੀ, ਕੈਲੀਫੋਰਨੀਆ ਕੀ, ਹਰ ਜਗ੍ਹਾ ਦੇ ਵਿੱਚ ਸਿੱਖ ਬਹੁਤ ਆਸੂਦਾ ਔਰ ਬੜੇ ਪੜ੍ਹੇ ਲਿਖੇ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਪ੍ਰੋਫੈਸਰ ਹੈਗੇ ਨਾਮੀ ਗਾਮੀ। ਮੈਂ ਕਿਸੇ ਦਾ ਕੋਈ ਬਿਆਨ ਨਾ ਪੜ੍ਹ ਕੇ, ਸੁਣ ਕੇ ਬੜਾ ਅਫਸੋਸ ਲੱਗਾ। ਅਸੀਂ ਦੂਸਰਾ ਸਾਡੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਇੱਕ ਗੱਲ ਬੈਠੀ ਹੋਈ ਹੈ ਕਿ ਅਮਰੀਕਾ ਇੱਕ ਸਭ ਤੋਂ ਬਿਹਤਰੀਨ ਡੈਮੋਕ੍ਰੈਟਿਕ ਕੰਟਰੀ ਹੈ। ਇਨਸਾਨੀਅਤ ਦੀਆਂ ਜੋ ਕਦਰਾਂ ਕੀਮਤਾਂ ਅਸੀਂ ਸਮਝੇ ਬੈਠੇ ਹਾਂ ਕਿ ਅਮਰੀਕਾ ਜਾਣਦਾ ਹੈ, ਸਾਰੇ ਜਾਣਦੇ ਹੋਣਗੇ, ਪਰ ਅਸੀਂ ਉਸ ਨੂੰ ਨੰਬਰ 1 ਤੇ ਠਹਿਰਾਉਂਦੇ ਹਾਂ। ਔਰ ਦੂਸਰੀ ਗੱਲ ਜਿਹੜੀ ਸੀ ਕਿ ਟਰੰਪ ਦੀ ਜਿੱਤ ਦੇ ਲਈ ਅਰਦਾਸ ਕੀਤੀ ਗਈ ਸਰਦਾਰਨੀ ਹਰਮੀਤ ਕੌਰ ਢਿੱਲੋਂ ਵੱਲੋਂ, ਉਸ ਦੇ ਨਾਲ ਸਾਨੂੰ ਬਹੁਤ ਆਸ ਲੱਗੀ ਬਈ ਹੁਣ ਸਿੱਖਾਂ ਦੀ ਪਛਾਣ ਪਹਿਲੇ ਨਾਲੋਂ ਬਹੁਤ ਵੱਧ ਗਈ। ਪਰ ਗਜ਼ਬ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਉਹਨਾਂ ਨੂੰ ਬਾਹਰ ਕੱਢਿਆ ਗਿਆ ਹੈ, ਖਾਸ ਤੌਰ ਤੇ ਉਹਨਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ ਔਰ ਕਈਆਂ ਦੀ ਦਾੜ੍ਹੀ ਔਰ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਇਸ ਦੇ ਨਾਲ ਸਾਡੇ ਹਿਰਦੇ ਬੜੇ ਦੁਖੀ ਹੋਏ ਨੇ। ਇਹ ਧਰਮ ਨੂੰ ਮੰਨਣ ਵਾਲਾ ਦੇਸ਼ ਹੈ ਤੇ ਜਿਹੜਾ ਧਰਮ ਨੂੰ ਮੰਨਣ ਵਾਲਾ ਹੈ, ਉਹ ਦੂਸਰੇ ਦੇ ਧਰਮਾਂ ਦੀ ਕਦਰ ਨਾ ਕਰੇ, ਉਹਨਾਂ ਦੀ ਗੱਲ ਨੂੰ ਨਾ ਸਮਝੇ, ਇਹ ਸਾਡੇ ਵਾਸਤੇ ਬਹੁਤ ਬੁਰੀ ਸਾਨੂੰ ਗੱਲ ਲੱਗੀ ਹੈ। ਔਰ ਜ਼ਿਆਦਾ ਇਸ ਵਾਸਤੇ ਲੱਗੀ ਹੈ ਕਿ ਇਹ ਜਿਹਾ ਕੰਮ ਤਾਂ ਸ਼ਾਇਦ ਜਿਹੜੇ ਇਸਲਾਮਿਕ ਕੰਟਰੀਜ਼ ਹੈਗੇ, ਭਾਵੇਂ ਸਾਊਦੀ ਅਰੇਬੀਆ, ਭਾਵੇਂ ਹੋਰ ਨੂੰ, ਉਹ ਵੀ ਨਾ ਕਰਨ। ਔਰ ਇਹਨਾਂ ਨੇ ਜਿਹੜਾ ਕਰਤਾ ਹੈ ਔਰ ਕਿਸੇ ਵੀ ਇੰਡੀਅਨ ਅਫੀਸ਼ੀਅਲ ਵੱਲੋਂ ਇਹਦੇ ਵਿਰੋਧ ਨਹੀਂ ਕੀਤਾ ਗਿਆ, ਇਹਦੀ ਨਿੰਦਾ ਨਹੀਂ ਕੀਤੀ ਗਈ, ਇਹ ਸਭ ਤੋਂ ਵੱਡੀ ਗੱਲ ਹੈ। ਔਰ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਅਮਰੀਕਾ ਵੀ ਗਏ, ਮਿਸਟਰ ਜੈ ਸ਼ੰਕਰ ਵੀ ਗਏ, ਕਿਸੇ ਨੇ ਉਹਨਾਂ ਨਾਲ ਗੱਲ ਨਹੀਂ ਕੀਤੀ ਵੀ ਇਹ ਇੰਡੀਅਨਸ ਦੇ ਨਾਲ ਔਰ ਖਾਸ ਤੌਰ ਤੇ ਸਿੱਖਾਂ ਦੇ ਨਾਲ ਬਹੁਤ ਭੈੜਾ ਸਲੂਕ ਹੋਇਆ ਹੈ। ਜਿਹੜੇ ਨਹੀਂ ਵੀ ਸਿੱਖ ਹੈਗੇ, ਤੁਸੀਂ ਪੈਰਾਂ 'ਚ ਬੇੜੀਆਂ ਬੰਨ੍ਹ ਕੇ ਲੈ ਕੇ ਆ ਰਹੇ ਹੋ, ਔਰ ਇਸ ਤੋਂ ਵੱਧ ਕੋਈ ਭੈੜਾ ਸਲੂਕ ਹੋ ਸਕਦਾ ਹੈ? ਜਿਹਦੇ ਬਾਰੇ ਅਸੀਂ ਸੁਣਿਆ ਸੀ ਕਿ ਭਾਵੇਂ ਕਿਤਨੇ ਮਰਜ਼ੀ ਗੁਨਾਹ ਕੀਤਾ ਹੋਵੇ, ਪਰ ਜੇਲ੍ਹਾਂ ਦੇ ਵਿੱਚ ਉਹਨਾਂ ਨਾਲ ਇਨਹਿਊਮਨ ਵਰਤਾਵ ਨਹੀਂ ਹੁੰਦਾ। ਇਹ ਤੇ ਇਨਹਿਊਮਨ ਤੋਂ ਵੀ ਹੇਠਾਂ ਚਲੇ ਗਏ। ਇਸ ਵਾਸਤੇ ਅਸੀਂ ਉਹਨਾਂ ਨੂੰ ਚਿੱਠੀ ਲਿਖੀ ਹੈ ਵੀ ਜਿਹੜਾ ਤੁਸੀਂ ਨੁਕਸਾਨ ਕਰ ਬੈਠੇ ਹੋ, ਕਰ ਬੈਠੇ ਹੋ, ਉਹਦੇ 'ਚ ਨਹੀਂ ਸਾਡਾ ਨੁਕਸਾਨ ਹੋਇਆ, ਤੁਹਾਡਾ ਵੀ ਹੋਇਆ ਹੈ। ਤੁਹਾਡੇ ਬਾਰੇ ਜਿਹੜੀ ਲੋਕਾਂ ਨੇ ਇੱਕ ਮਨ ਦੇ ਵਿੱਚ ਗੱਲ ਬਣੀ ਹੋਈ ਸੀ, ਉਹ ਖਤਮ ਹੋਈ ਹੈ।
تے تسی اگوں توں تے ਸੁਧਰ ਜਾਓ۔ ਅੱਵਲ ਤਾਂ ਮੈਂ ਇਹ ਚਾਹੁੰਦਾ ਕਿ ਜੇ ਇੰਡੀਆ ਦੀ ਗੌਰਮੈਂਟ ਯੂਕਰੇਨ ਤੋਂ ਬੰਦੇ ਲਿਆ ਸਕਦੀ ਹੈ, ਬਾਕੀ ਜਗ੍ਹਾ ਤੋਂ ਬੰਦੇ ਲਿਆ ਸਕਦੀ ਹੈ, ਹਾਂਜੀ, ਤਾਂ ਇਹਨਾਂ ਨੂੰ ਇੱਕ ਕੋਲੰਬੀਆ ਛੋਟਾ ਜਿਹਾ ਮੁਲਕ ਹੈ, ਉਹਨੇ ਆਪਣੇ ਬੰਦਿਆਂ ਨੂੰ ਲਿਆਉਣ ਵਾਸਤੇ ਆਪਣੇ ਜਹਾਜ਼ ਭੇਜੇ ਨੇ, ਤਾਂ ਇਹਨਾਂ ਨੂੰ ਭੇਜਣ ਵਾਸਤੇ ਕੀ ਸੀ? ਤੁਸੀਂ ਪੈਸੇ ਲੈ ਲੈਂਦੇ, ਤੁਸੀਂ ਕਹਿ ਦਿੰਦੇ ਬਈ ਚਲੋ ਜੀ, ਜਿਹੜੀਆਂ ਸੰਸਥਾਵਾਂ ਹੈਗੀਆਂ, ਭਾਵੇਂ ਸ਼੍ਰੋਮਣੀ ਕਮੇਟੀ ਹੈ, ਭਾਵੇਂ ਹੋਰ ਸੰਸਥਾਵਾਂ ਨੇ, ਉਹ ਸਾਨੂੰ ਅਸੀਂ ਸਬਸਿਡਾਈਜ਼ ਕਰਾਂਗੇ, ਸਾਡੇ ਪੈਸੇ ਇਤਨੇ ਬੰਦੇ ਨੂੰ ਦੇ ਦੇਣਾ, ਪਰ ਅਸੀਂ ਤੁਹਾਡੇ ਕੌਮ ਦੇ ਬੰਦਿਆਂ ਨੂੰ, ਤੁਹਾਡੇ ਮੁਲਕ ਦੇ ਬੰਦਿਆਂ ਨੂੰ ਬੜੀ ਬਾਇੱਜ਼ਤ ਤਰੀਕੇ ਦੇ ਨਾਲ ਲਿਆਉਣਾ ਚਾਹੁੰਦੇ ਹਾਂ। ਇਹ ਗੱਲ ਜਿਹੜੀ ਹੈ, ਇਹਦੇ ਨਾਲ ਸਾਨੂੰ ਬਹੁਤ ਅਫਸੋਸ ਲੱਗਾ ਹੈ। ਔਰ ਮੈਂ ਸਮਝਦਾ ਕਿ ਅਮਰੀਕਾ ਜਿਹੜਾ ਮੰਨਿਆ ਜਾਂਦਾ ਇਸ ਕੰਮ ਵਾਸਤੇ ਬਈ ਬਹੁਤ ਡੈਮੋਕ੍ਰੈਟਿਕ ਮੁਲਕ ਹੈ, ਕਿਸੇ ਨਾਲ ਜ਼ਿਆਦਤੀ ਨਹੀਂ ਹੁੰਦੀ ਔਰ ਇਨਹਿਊਮਨ ਟਰੀਟਮੈਂਟ ਨਹੀਂ ਹੁੰਦਾ, ਭਾਵੇਂ ਜਿੰਨਾ ਮਰਜ਼ੀ ਉਹ ਗੁਨਾਹਗਾਰ ਹੋਵੇ। ਉਹ ਸਾਰੀਆਂ ਗੱਲਾਂ ਹੋ ਗਈਆਂ ਨੇ ਇਹਨਾਂ ਦਿਨਾਂ 'ਚ, ਕੋਈ ਕਸਰ ਬਾਕੀ ਰਹੀ ਨਹੀਂ ਬਿਲਕੁਲ। ਔਰ ਮੈਂ ਸਮਝਦਾ ਉਹਨਾਂ ਨੂੰ ਆਪਣਾ ਇਮੇਜ ਬਣਾਉਣ ਵਾਸਤੇ ਸਾਡੇ ਸਾਹਮਣੇ 60-70 ਸਾਲ ਹੋ ਗਏ ਨੇ, ਵਿਗਾੜਨ 'ਚ ਉਹਨਾਂ ਨੇ 2 ਦਿਨ ਦਾ ਆਪਣਾ ਇਮੇਜ ਜਿਹੜਾ ਸੀ ਖਤਮ ਕਰ ਕੇ ਪਰੇ ਰੱਖ ਕੇ ਰੱਖ ਦਿੱਤਾ।
GK ਸਾਹਿਬ, ਤੁਸੀਂ ਸਾਬਕਾ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਰਹੇ ਹੋ, ਸਰਨਾ ਸਾਹਿਬ ਵੀ ਰਹੇ ਨੇ, ਤੇ ਤੁਸੀਂ ਵੀ ਇਹਨਾਂ ਇਸ਼ੂਜ਼ ਨੂੰ ਕਾਫੀ ਡੀਲ ਕੀਤਾ। ਔਰ ਮੇਰੀ ਜਿੱਥੋਂ ਤੱਕ, ਕਿਉਂਕਿ ਮੈਂ ਬਤੌਰ ਰਿਪੋਰਟਰ ਵੀ ਵੇਖਦਾ ਸੀ ਕਿ ਜਦੋਂ ਫਰਾਂਸ ਦੀ ਪੱਗ ਦਾ ਮਸਲਾ ਆਇਆ ਸੀ, ਤੁਸੀਂ ਦੋਵੇਂ ਲੀਡਰ ਬਿਲਕੁਲ ਅੱਗੇ ਸੀ ਦਿੱਲੀ ਦੇ ਵਿੱਚ, ਜਦੋਂ ਵੀ ਕੋਈ ਉੱਥੋਂ ਫਰੈਂਚ ਡੈਲੀਗੇਸ਼ਨ ਆਂਦੀ ਸੀ and you would take it up. France ਤੇ ਪੱਗ ਦੇ ਵਿੱਚ ਉਹੀ ਗੱਲ ਹੈ ਕਿ ਯੂਰਪ ਵੀ ਸਿੱਖ ਬੈਠਾ ਹੈਗਾ, ਇੱਥੇ ਇੰਗਲੈਂਡ ਵੀ ਬੈਠਾ ਹੈਗਾ, ਅਮਰੀਕਾ ਵੀ ਬੈਠਾ ਹੈ, ਕੈਨੇਡਾ ਵੀ ਹੈਗਾ, ਬਟ ਤੁਸੀਂ ਲੀਡ ਲਈ ਸੀ। ਤੁਸੀਂ ਆਪ ਵੀ, ਮੈਂ ਇੱਕ ਹੋਰ ਵੀ ਚੀਜ਼ ਨੋਟਿਸ ਕੀਤੀ ਸੀ ਕਿ ਜੋ ਇਟਲੀ ਵਿੱਚ ਤੁਹਾਡੇ ਨਾਲ ਦਸਤਾਰ ਕਰਕੇ ਤੁਹਾਨੂੰ ਉੱਥੇ ਇਮੀਗ੍ਰੇਸ਼ਨ ਦੇ ਵਿੱਚ, ਔਰ ਸੌਰੀ, ਏਅਰਪੋਰਟ ਤੇ ਤੁਹਾਨੂੰ ਕੋਈ ਪ੍ਰੋਬਲਮ ਆਈ ਤੇ ਤੁਸੀਂ ਉੱਥੇ ਧਰਨਾ ਲਾ ਦਿੱਤਾ ਸੀ। ਦਸਤਾਰ ਦੀ ਕੀ ਅਹਿਮੀਅਤ ਹੈ, ਕਿਉਂ ਇਸ ਤਰ੍ਹਾਂ, ਤੁਹਾਨੂੰ ਕੀ ਫਰਕ ਦਿਖ ਰਿਹਾ ਹੈਗਾ ਅੱਜ ਦੇ ਮਾਹੌਲ ਦੇ ਵਿੱਚ ਕਿ ਸਿੱਖ ਵੈਸਟਰਨ ਹੈਮੀਸਫੀਅਰ ਤੇ ਈਸਟਰਨ ਹੈਮੀਸਫੀਅਰ ਵੀ ਡਿਵਾਈਡਡ ਹੋ ਚੁੱਕਾ ਹੈ? ਸੌਰੀ, ਮੈਂ ਗੱਲ ਕਰ ਰਿਹਾ, ਬਟ ਇਹ ਇੱਕ ਬੜਾ ਇੱਕ ਤਾਂ ਕਿ ਅਣਡਿੱਠੀ ਨਹੀਂ ਕੀਤੀ ਜਾ ਸਕਦੀ ਇਹ ਗੱਲ, ਕਿਉਂਕਿ ਕੋਈ ਰਿਐਕਸ਼ਨ ਨਹੀਂ ਆਇਆ, ਜਿਸ ਤਰ੍ਹਾਂ ਸਰਨਾ ਸਾਹਿਬ ਨੇ ਵੀ ਕਿਹਾ। ਕੀ ਫਰਕ ਵੇਖ ਰਹੇ ਹੋ ਤੁਸੀਂ?
ਦੇਖੋ, ਤੁਸੀਂ ਜਿਹੜੀ ਗੱਲ ਸ਼ੁਰੂ ਕੀਤੀ ਹੈ ਕਿ ਅਸੀਂ ਜਦੋਂ ਫਰਾਂਸ ਦੇ ਵਿੱਚ ਹੋਇਆ ਸੀਗਾ ਪਹਿਲੀ ਦਫਾ 2007-8 ਦੇ ਵਿੱਚ ਪ੍ਰੈਜ਼ੀਡੈਂਟ ਚਿਰਾਕ ਆਇਆ ਸੀਗਾ, ਔਰ ਪ੍ਰੈਜ਼ੀਡੈਂਟ ਚਿਰਾਕ ਜਦੋਂ ਆਇਆ, ਉਹਦੇ ਬਾਅਦ ਇੱਕ ਬਹੁਤ ਵੱਡਾ ਅਸੀਂ 1000 ਤੋਂ ਉੱਤੇ ਸਕੂਲੀ ਬੱਚਿਆਂ ਦਾ ਪ੍ਰੋਟੈਸਟ ਕੀਤਾ ਸੀ ਔਰ ਉਸਨੇ ਸਾਨੂੰ ਮੈਸੇਜ ਵੀ ਭੇਜਿਆ, ਐਲ.ਕੇ. ਅਡਵਾਨੀ ਜਿਹੜਾ ਲੀਡਰ ਆਫ ਆਪੋਜੀਸ਼ਨ ਸੀ ਉਸ ਵੇਲੇ, ਕਿ tell these Sikhs that yes, there's a problem and we'll do it. ਉਹਦੇ ਬਾਅਦ ਸਰਕੋਸੀ ਆਇਆ, ਉਹਦੇ ਬਾਅਦ ਮੈਕਰੋਂ ਆਇਆ।
ਜੇ ਮੈਂ ਚਲੇ ਜਾਵਾਂ 1969, ਇੰਗਲੈਂਡ ਦੇ ਵਿੱਚ ਦਸਤਾਰ ਤੇ ਪਾਬੰਦੀ ਲੱਗੀ ਸੀ। ਉਦੋਂ ਜਥੇਦਾਰ ਸੰਤੋਖ ਸਿੰਘ ਹੋਰਾਂ ਨੇ, ਮੇਰੇ ਕੋਲ ਉਦੋਂ ਦੀ ਫੁਟੇਜ ਨੇ, ਦਿੱਲੀ ਦੀ ਬਰਤਾਨੀਆ ਐਮਬੈਸੀ ਦੇ ਬਾਹਰ ਤਕਰੀਬਨ 3 ਤੋਂ 4 ਹਜ਼ਾਰ ਬੰਦਾ ਇਕੱਠਾ ਹੋਇਆ ਸੀ ਔਰ ਇੰਨਾ ਵੱਡਾ ਇਸ਼ੂ ਬਣਿਆ ਸੀ। ਉਦੋਂ ਸਰ ਸੋਹਣ ਸਿੰਘ ਜੌਲੀ ਹੁੰਦੇ ਸੀਗੇ ਉੱਥੇ, ਮੈਨੂੰ ਯਾਦ ਹੈ, ਬਜ਼ੁਰਗ ਲੀਡਰ, ਉਹਨਾਂ ਦੇ ਇੰਨੀ ਬਾਂਹ ਨਹੀਂ ਸੀ, ਇੰਨਾ ਹੱਥ ਨਹੀਂ ਸੀ, ਅੱਗੇ ਚਮੜੇ ਦਾ ਹੱਥ ਲੱਗਾ ਸੀ। ਉਹਨਾਂ ਨੇ ਮਰਨ ਵਰਤ ਰੱਖਿਆ ਸੀ ਕਿ ਫਲਾਨੀ ਡੇਟ ਤੱਕ ਅਗਰ ਨਹੀਂ ਹੋਇਆ ਤੇ ਮੈਂ ਸੈਲਫ ਐਮੋਲੇਟ ਕਰਾਂਗਾ। ਤੇ ਇੰਗਲੈਂਡ ਵਿੱਚ ਔਰ ਦਿੱਲੀ ਦੇ ਵਿੱਚ ਬਹੁਤ ਵੱਡੇ ਮੁਜ਼ਾਹਰੇ ਹੋਏ, ਇੰਗਲੈਂਡ ਦੀ ਸਰਕਾਰ ਨੂੰ ਝੁਕਣਾ ਪਿਆ। 1982 ਚ ਮੈਨੂੰ ਯਾਦ ਹੈ, ਮਾਰਗਰੇਟ ਥੈਚਰ ਪ੍ਰਾਈਮ ਮਿਨਿਸਟਰ ਸੀਗੀ ਔਰ ਉਸ ਵੇਲੇ ਇੱਕ ਸਰਬਜੀਤ ਸਿੰਘ ਦੇ ਨਾਂ ਦੇ ਬੱਚੇ ਨੂੰ 8ਵੀਂ ਕਲਾਸ ਚੋਂ ਕੱਢ ਦਿੱਤਾ ਗਿਆ ਸੀ। ਪਹਿਲੀ ਦਫਾ ਯੂਥ ਅਕਾਲੀ ਦਲ ਅਕਾਲੀ ਦਲ ਦਾ ਬਣਿਆ ਸੀ, ਜਿਹਦਾ ਮੈਂ ਪ੍ਰਧਾਨ ਸੀ ਮੇਰੇ ਪਿਤਾ ਦੀ ਡੈਥ ਤੋਂ ਬਾਅਦ 1982। ਅਸੀਂ ਬਹੁਤ ਵੱਡਾ ਪ੍ਰੋਟੈਸਟ ਬ੍ਰਿਟਿਸ਼ ਹਾਈ ਕਮਿਸ਼ਨ ਦੇ ਬਾਹਰ ਕੀਤਾ ਔਰ ਮਾਰਗਰੇਟ ਥੈਚਰ ਨੇ ਲਿਖਿਆ ਔਰ ਬੱਚਾ ਵਾਪਸ ਐਡਮਿਟ ਹੋਇਆ। ਇਸੇ ਤਰੀਕੇ ਨਾਲ ਮੈਂ ਸਮਝਦਾ ਕਿ ਜਿਹੜਾ ਤੁਸੀਂ ਰੋਮ ਦੀ ਗੱਲ ਕੀਤੀ ਹੈ, ਮੈਂ ਰੋਮ ਏਅਰਪੋਰਟ, ਮੈਂ ਕਾਰਮੋਨਾ ਪਾਰਕ ਇਟਲੀ, ਇੱਕ ਚੈਨਲ ਨੇ ਬਹੁਤ ਵੱਡਾ ਸਮਾਗਮ ਉੱਥੇ ਕੀਤਾ ਸੀ ਟਰਬਨ ਡੇ, ਔਰ 3000 ਬੰਦਾ, ਮੈਂ ਹੈਰਾਨ ਸੀ, ਕਾਰਮੋਨਾ ਪਾਰਕ ਦੇ ਵਿੱਚ ਪੂਰੇ ਯੂਰਪ ਚੋਂ ਬੱਸਾਂ ਲੈ ਕੇ ਆਏ ਸਨ। ਔਰ ਵਾਪਸੀ ਤੇ ਮੈਨੂੰ ਆਖਿਆ ਗਿਆ ਕਿ ਪੱਗ ਉਤਾਰੋ, ਅਸੀਂ ਚੈੱਕ ਕਰਨਾ। ਮੈਂ ਨਹੀਂ ਉਤਾਰੀ, ਫਲਾਈਟ ਮਿਸ ਕੀਤੀ, ਧਰਨਾ ਮਾਰਿਆ ਔਰ ਅਗਲੇ ਦਿਨ ਮੈਨੂੰ ਪ੍ਰੋਟੋਕਾਲ ਦੇ ਕੇ ਕੱਢਿਆ, ਪੱਗ ਨਹੀਂ ਉਤਾਰੀ ਗਈ। ਉਹਦੇ ਬਾਅਦ ਸਿਸਟਮ ਚੇਂਜ ਕੀਤਾ। ਇਹ ਮੈਂ ਜਿਹੜੀਆਂ ਸਾਰੀਆਂ ਗੱਲਾਂ ਕੀਤੀਆਂ ਨੇ ਨਾ, ਇਹਦੇ 'ਚ ਜਿਹੜੀ ਲੜਾਈ ਅਸੀਂ ਲੜਦੇ ਸੀ ਨਾ, ਉੱਥੋਂ ਯੂਰਪ ਦੇ ਵਿੱਚੋਂ ਵੀ, ਦੂਜੇ ਮੁਲਕਾਂ ਦੇ ਵਿੱਚੋਂ ਵੀ ਸਿੱਖ ਬੋਲਦੇ ਸੀ ਔਰ ਉਹ ਲੜਦੇ ਸੀ। ਇਹ ਗੱਲ ਜਿਹੜੀ ਹੁਣ ਸਰਨਾ ਸਾਹਿਬ ਨੇ ਵੀ ਆਖੀ ਹੈ, ਮੈਂ ਵੀ ਬੜਾ ਪਸ਼ੇਮਾਨ ਹਾਂ ਕਿ ਏਡੀ ਵੱਡੀ ਗੱਲ ਹੋ ਜਵੇ ਔਰ ਕੋਈ ਨਹੀਂ ਬੋਲਦਾ ਪਿਆ ਬਾਹਰੋਂ। ਮੈਂ ਨਾਮ ਨਹੀਂ ਕਿਸੇ ਦਾ ਪਾਰਟਿਕੂਲਰ ਲੈਣਾ ਚਾਹਾਂਗਾ। ਯੂਰਪ ਵਿੱਚ, ਅਮਰੀਕਾ ਦੇ ਵਿੱਚ, ਫਰਾਂਸ ਦੇ ਵਿੱਚ, ਕੈਨੇਡਾ ਦੇ ਵਿੱਚ ਬੜੀਆਂ ਪਾਵਰਫੁਲ ਲੀਡਰਸ਼ਿਪ ਨੇ, ਐਮਪੀਜ਼ ਬੈਠੇ ਨੇ ਉੱਥੇ, ਮੇਅਰ ਬੈਠੇ ਨੇ ਉੱਥੇ, ਕਾਰਪੋਰੇਸ਼ਨਾਂ 'ਚ ਬੈਠੇ ਨੇ ਸਾਡੇ ਬੰਦੇ, ਉੱਥੇ ਆਪਣਾ ਕਲਾਊਟ ਰੱਖਦੇ ਨੇ ਸਰਕਾਰਾਂ ਦੇ ਵਿੱਚ ਔਰ ਉਹ ਨਹੀਂ ਬੋਲਦੇ ਪਏ। ਹਿੰਦੁਸਤਾਨ ਦੇ ਵਿੱਚ ਕੋਈ ਗੱਲ ਹੋ ਜਾਂਦੀ ਹੈ, ਅਸੀਂ ਤਾਂ ਲੜਦੇ ਹਾਂ ਹਿੰਦੁਸਤਾਨ 'ਚ। ਅੱਜ ਸੱਜਣ ਕੁਮਾਰ ਦੇ ਸਜ਼ਾ ਹੋ ਰਹੀ ਹੈ, ਜਾਂ ਅਸੀਂ ਗੱਲ ਕਰ ਲਈਏ ਟਾਈਟਲਰ ਦੀ ਗੱਲ ਕਰ ਲਈਏ, ਜਾਂ ਅਸੀਂ ਆਪਣੇ ਰਾਈਟਸ ਦੀ ਗੱਲ ਕਰ ਲਈਏ, ਦਸਤਾਰਾਂ ਜਾਂ ਕਕਾਰ ਉਤਾਰ ਕੇ ਸਾਨੂੰ ਐਗਜ਼ਾਮੀਨੇਸ਼ਨ 'ਚ ਨਹੀਂ ਜਾਣ ਦਿੱਤਾ, ਅਸੀਂ ਹਾਈ ਕੋਰਟ 'ਚ ਜਾ ਕੇ ਉਹਦੀ ਰਿਲੀਫ ਲੈਂਦੇ ਹਾਂ। ਮੈਂ ਸਮਝਦਾ ਵਾਂ ਕਿ ਇਹ ਬਾਹਰਲਾ ਡਾਇਸਪੋਰਾ ਚੁੱਪ ਕਿਉਂ ਹੈ? ਦੇਖੋ, ਇਹ ਦਸਤਾਰ ਜਿਹੜੀ ਹੈ ਨਾ, ਇਹ ਸਮਝੋ ਕਿ ਅੱਜ ਤੁਸੀਂ ਚੁੱਪ ਕਰ ਜਾਓਗੇ, ਕੱਲ੍ਹ ਨੂੰ ਫਿਰ ਤੁਹਾਡੇ ਉੱਥੇ ਹੱਥ ਪਏਗਾ। ਮੈਂ ਸਮਝਦਾ ਵਾਂ ਕਿ ਇਹਨਾਂ ਨੂੰ ਇਹਦੇ ਉੱਤੇ ਬਣਦੇ ਹੀ ਜੋ ਇਹਨਾਂ ਦਾ ਰੋਲ ਹੈ ਔਰ ਜੋ ਰਿਪਰੈਜ਼ੈਂਟ ਕਰਦੇ ਨੇ, ਔਰ ਛੋਟੀ ਮੋਟੀ ਗਿਣਤੀ ਤੇ ਹੈ ਨਹੀਂ, ਇੰਗਲੈਂਡ 'ਚ ਕਿੱਡੀ ਵੱਡੀ ਗਿਣਤੀ ਹੈ ਦਸਤਾਰਧਾਰੀਆਂ ਦੀ, ਕੈਨੇਡਾ 'ਚ ਕਿੰਨੀ ਹੈ ਔਰ ਅਮਰੀਕਾ 'ਚ ਕਿੰਨੀ ਹੈ, ਫਰਾਂਸ 'ਚ ਕਿੰਨੀ ਹੈ, ਇਟਲੀ 'ਚ ਕਿੰਨੀ ਹੈ। ਉੱਥੇ ਐਮਪੀ ਜਿੱਤਦੇ ਪਏ ਹੋ, ਉੱਥੇ ਐਮਐਲਏ ਜਿੱਤਦੇ ਪਏ ਹੋ, ਉੱਥੇ ਮੇਅਰ ਬਣਦੇ ਪਏ ਹੋ। ਮੈਂ ਸਮਝਦਾ ਵਾਂ ਕਿ ਮੈਨੂੰ ਵੀ ਇਹ ਚੀਜ਼ ਅਜੀਬ ਲੱਗੀ ਹੈ ਔਰ ਮੈਂ ਇਸ ਤੇ ਆਪਣਾ ਬਿਆਨ ਵੀ ਜਾਰੀ ਕੀਤਾ ਹੈ ਕਿ ਬਈ ਇਹ ਡਾਇਸਪੋਰਾ ਨੂੰ ਬੋਲ, ਦੇਖੋ, ਗਵਰਨਮੈਂਟ ਆਫ ਇੰਡੀਆ ਦੀ ਜੋ ਅਣਗਹਿਲੀ ਹੈ, ਅਸੀਂ ਉਸ ਤੇ ਬੋਲਦੇ ਪਏ ਹਾਂ। ਜਿਹੜੀ ਅਣਗਹਿਲੀ ਟਰੰਪ ਗਵਰਨਮੈਂਟ ਦੀ ਹੈ, ਅਸੀਂ ਟਰੰਪ ਨੂੰ ਵੀ ਸਰਨਾ ਸਾਹਿਬ ਨੇ ਲਿਖਿਆ, ਲੇਕਿਨ ਆਪਣਾ ਡਾਇਸਪੋਰਾ ਕਿਉਂ ਚੁੱਪ ਹੈ? ਮੈਨੂੰ ਇਹ ਨਹੀਂ ਸਮਝ ਆਈ।
ਤੁਹਾਨੂੰ ਵੀ ਸਮਝ ਨਹੀਂ ਆਈ। ਮੈਂ ਤਾਂ ਸਰਨਾ ਸਾਹਿਬ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਮਨਜੀਤ ਸਿੰਘ ਹੋਰਾਂ ਨੇ ਗੱਲ ਕੀਤੀ ਟਰਬਨ ਡੇ ਦੀ, ਕੀ ਇਹ ਕਾਸਮੈਟਿਕ ਡੇ ਹੈਗਾ? ਜਦ ਤੁਸੀਂ ਟਰਬਨ ਡੇ ਮਨਾਉਂਦੇ ਹੋ ਨਿਊਯਾਰਕ ਦੇ ਟਾਈਮ ਸਕੁਏਅਰ ਦੇ ਉੱਤੇ, ਹੋਰ ਜਗ੍ਹਾ ਤੇ ਟਰਬਨ ਡੇ ਮਨੀਜ ਰਿਹਾ, ਇੱਥੇ ਤੇ ਟਰਬਨ ਦੀ ਇੰਡਿਗਨਿਟੀ ਹੋ ਗਈ ਔਰ ਇੱਥੇ ਬਿਲਕੁਲ ਸ਼ਾਂਤੀ ਪਈ ਹੈ, ਕੋਈ ਚੂ ਨਹੀਂ ਕਰ ਰਿਹਾ। ਇਹ PR ਹੁੰਦੀ ਹੈ ਜਾਂ ਕੀ ਹੁੰਦਾ, ਇਹਨੂੰ ਕਿਸ ਤਰ੍ਹਾਂ ਸਮਝ ਰਹੇ ਹੋ ਤੁਸੀਂ?
ਮੈਂ ਕਹਿ ਰਿਹਾ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਗੱਲ ਤੇ ਹੈਗੀ ਕਿ ਇਹ ਵੀ ਨਹੀਂ ਹੈਗੇ ਸਿੱਖੀ ਬਾਰੇ ਇਤਨੀ ਪਰਪੱਕਤਾ ਜਿਤਨੀ ਅਮਰੀਕਾ, ਕੈਨੇਡਾ ਵਿੱਚ ਹੈਗੀ, ਉਹ ਹਿੰਦੁਸਤਾਨ ਤੋਂ ਵੱਧ ਲੱਗਦੀ ਹੈ। ਪਰ ਇਸ ਮਾਮਲੇ ਦੇ ਵਿੱਚ ਉਹ ਚੁੱਪ ਕਿਉਂ ਨੇ, ਇਹ ਨਹੀਂ ਸਾਨੂੰ ਸਮਝ ਆਉਂਦੀ ਪਈ।
ਨਹੀਂ ਆ ਰਹੀ ਸਮਝ।
ਸਮਝ ਆ ਰਹੀ।
ਤਜਰਬੇ ਰਾਹੀਂ ਕੀ ਦੇਖਦੇ ਹੋ? ਤੁਹਾਡਾ ਤਜਰਬਾ ਰਿਹਾ ਹੈ, ਬੜਾ ਤਜਰਬਾ ਹੈ ਤੁਹਾਡੇ ਕੋਲੋਂ, ਖਜ਼ਾਨਾ।
ਮੈਂ ਦੋ ਗੱਲਾਂ ਕਰਨਾ ਚਾਹੁੰਦਾ। ਇੱਕ ਤੇ ਮੈਨੂੰ ਇਹ ਲੱਗਿਆ ਕਿ ਜਿਹੜੇ ਇਹ ਦੂਸਰੇ ਤਰੀਕੇ ਨਾਲ ਅੰਦਰ ਆਏ ਨੇ, ਇਹ ਕਿਧਰੇ ਇਹ ਨਾ ਕਹਿਣ ਸਾਨੂੰ ਪੁੱਛਣ, ਸਾਡੇ ਇਨਕੁਆਇਰੀਆਂ ਕਰਾਉਣ, ਤੇ ਅਸੀਂ ਇਸ ਮਾਮਲੇ 'ਚ ਚੁੱਪ ਰਹੀਏ, ਇਸ ਮਾਮਲੇ 'ਚ ਚੁੱਪ ਰਹੀਏ। ਮੈਂ ਇੱਕ ਬਹੁਤ ਬਿਹਤਰੀਨ ਹੈਗਾ ਬੰਦਾ, ਬਹੁਤ ਮਾਰੂਫ ਰਿਪੋਰਟਰ ਹੈਗਾ, ਬਹੁਤ ਸਮਝਦਾਰ ਰਿਪੋਰਟਰ ਹੈ। ਮੈਂ ਉਸ ਨੂੰ ਪੁੱਛ ਲਿਆ ਬਈ ਇਹ ਕੀ ਗੱਲ ਜੀ, ਇਹ ਅਮਰੀਕਾ ਦੀ ਸਰਕਾਰ ਨੇ ਇਸ ਤਰ੍ਹਾਂ ਕਿਉਂ ਕੀਤਾ ਤੇ ਹਿੰਦੁਸਤਾਨ ਦੀ ਸਰਕਾਰ ਚੁੱਪ ਕਿਉਂ ਹੈ? ਉਸਨੇ ਮੈਨੂੰ ਜਵਾਬ ਦਿੱਤਾ ਕਿ ਤੁਸੀਂ ਜੇਲ੍ਹਾਂ ਦੇ ਵਿੱਚ, ਕਿਹੜੀ ਜੇਲ੍ਹ ਵਿੱਚ ਤੁਹਾਨੂੰ ਅਲਾਊਡ ਹੈਗਾ ਪੱਗ ਦਸਤਾਰ ਬੰਨ੍ਹਣ ਦਾ? ਹਿੰਦੁਸਤਾਨ ਛੱਡ ਦਿਓ, ਬਾਕੀ ਜਗ੍ਹਾ ਤੇ। ਮੈਂ ਕਿਹਾ ਜੀ, ਪਰ ਇਹ ਜੇਲ੍ਹ ਤੇ ਨਹੀਂ ਸੀ, ਇਹ ਤੇ ਉਹਨਾਂ ਨੂੰ ਡਿਪੋਰਟ ਕਰ ਰਹੇ ਸਨ। ਡਿਪੋਰਟ ਦੇ ਵਿੱਚ ਇਹਨਾਂ ਨੂੰ ਕੀ ਲੋੜ ਸੀ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨ ਦੀ, ਦਾੜ੍ਹੀ ਦੀ ਬੇਅਦਬੀ ਕਰਨ ਦੀ? ਉਹ ਮਨ੍ਹਾ ਕਰ ਰਹੇ ਨੇ ਵੀ ਸਾਡਾ ਧਰਮ ਅਲਾਉ ਨਹੀਂ ਕਰਦਾ, ਫਿਰ ਵੀ ਕਰ ਰਹੇ ਨੇ। ਮੈਂ ਇਹ ਸਮਝਦਾ ਵਾਂ ਕਿ ਖਾਸ ਕਰਕੇ ਇਤਨੇ ਚੈਨਲ ਨੇ, ਲੰਡਨ ਵਿੱਚ ਵੀ ਨੇ, ਅਮਰੀਕਾ ਵਿੱਚ ਵੀ ਨੇ, ਉਹ ਜਸ ਟੀਵੀ ਵਾਲਾ ਹਿੰਦੁਸਤਾਨ ਕੋਈ ਗੱਲ ਹੋ ਜਾਏ ਤਾਂ ਬੋਲਦਾ ਹੈ, ਉਹਨੇ ਕਿਉਂ ਨਹੀਂ ਮਸਲਾ ਉਠਾਇਆ? ਉਹ ਕਿਉਂ ਨਹੀਂ ਗਿਆ? ਦੱਸੋ ਜੀ, ਮੈਂ ਤੁਹਾਡੇ ਕੋਲ ਸਵਾਲ ਪੁੱਛਣਾ ਚਾਹੁੰਦਾ। ਉਹ ਆਪਣਾ ਹਰਮੀਤ ਕੌਰ ਢਿੱਲੋਂ ਕੋਲ ਕਿਉਂ ਨਹੀਂ ਗਿਆ ਵੀ ਤੁਸੀਂ ਇਹਦੇ ਬਾਰੇ ਆਪਣਾ ਬਿਆਨ ਦਿਓ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਿਉਂ ਨਹੀਂ ਗਏ? ਇਸ ਗੱਲ ਦੀ ਮੈਨੂੰ ਸਮਝ ਨਹੀਂ ਆ ਰਹੀ। ਜਦ ਤੱਕ ਮੈਂ ਉਹਨਾਂ ਨਾਲ ਗੱਲ ਨਾ ਕਰ ਲਵਾਂ, ਮੈਂ ਕੀ ਕਹਿ ਸਕਦਾ? ਗੱਲ ਇਹ ਹੈਗੀ ਜੀ, ਅਸੀਂ ਜਦ ਆਸਟਰੀਆ ਦੇ ਵਿੱਚ ਜਦ ਉਹਨਾਂ ਨੇ ਗਰਮ ਤੇਲ ਪਾ ਕੇ ਉਹਨਾਂ ਕਰਕੇ ਸਾੜਿਆ ਕੀਤਾ, ਕੋਈ ਆਵਾਜ਼ ਨਹੀਂ ਉਠਾਈ। ਉਸ ਵਕਤ ਅਸੀਂ ਦਿੱਲੀ ਕਮੇਟੀ ਵੱਲੋਂ ਵਕੀਲ ਕਰਕੇ ਜਾ ਕੇ ਉੱਥੇ ਪਰਸਨਲੀ ਪੁੱਛਿਆ, ਜਾ ਕੇ ਵਕੀਲ ਕਰਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਕੀ ਹੈ ਕੀ ਨਹੀਂ, ਬਈ ਇਹ ਇਨਹਿਊਮਨ ਹੈ। ਔਰ ਅਸੀਂ ਲੜਾਈ ਲੜੀ ਉੱਥੇ ਜਾ ਕੇ।
ਇਹ ਕਿਹੜਾ ਕੇਸ ਸੀ?
ਇਹ ਕੇਸ ਜਿਹੜਾ ਸੀ ਨਾ ਇਹਨਾਂ ਦਾ, ਉਹ ਜਲੰਧਰ ਵਾਲੇ ਜਿਹੜੇ ਭਗਤ ਰਵਿਦਾਸ ਦੀ ਗੱਦੀ ਤੇ ਬੈਠੇ ਨੇ।
ਅੱਛਾ ਅੱਛਾ।
ਇਹਨਾਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਜਿਹੜਾ ਰੁਮਾਲਾ ਸਾਹਿਬ ਪਾਉਂਦੇ ਸਨ, ਪਹਿਲੇ ਆਪਣੇ ਅੰਗੂਠੇ ਨਾਲ ਲਾਉਂਦੇ ਸਨ, ਉੱਤੇ ਕਰਦੇ ਸਨ। ਉੱਥੇ ਕੋਈ ਸਿੱਖ ਸੀ, ਉਹਨਾਂ ਨੇ ਇਤਰਾਜ਼ ਉਠਾਇਆ। ਜਦ ਜਿਵੇਂ ਸਰ ਮਨਜੀਤ ਸਿੰਘ ਨੇ ਦੱਸਿਆ ਹੈ, ਮੈਂ ਉਸ ਵਕਤ ਮੈਂ ਉਹਦੀ ਪਰਸੋਂ ਵੇਖੀ ਹੈ ਫੋਟੋ ਇਕਬਾਲ ਸਿੰਘ ਦੀ, ਹੁਣ ਤੇ ਉਹ ਬਜ਼ੁਰਗ ਹੋਇਆ ਹੋਇਆ ਹੈ। ਅਸੀਂ ਗਏ ਸੀ ਉੱਥੇ ਫਰਾਂਸ ਦੇ ਵਿੱਚ, ਉਹਨਾਂ ਦੇ ਕਹਿਣ ਦੇ ਉੱਤੇ। ਉਹਨਾਂ ਕਿਹਾ ਸਕੂਲ ਬਣਾਉਣਾ, ਮੈਂ ਬਣਾਓ। ਕਹਿਣ ਲੱਗੇ ਪੈਸੇ, ਮੈਂ ਕਿਹਾ ਨੀਹਾਂ ਤੁਸੀਂ ਚੁੱਕੋ, ਪੈਸੇ ਅਸੀਂ ਤੁਹਾਨੂੰ ਦੇਵਾਂਗੇ ਅਗਲੇ। ਪਰ ਨੀਹਾਂ ਤੱਕ ਮੈਂ ਨਹੀਂ ਕਹਿ ਸਕਦਾ, ਮੈਨੂੰ ਕਮੇਟੀ ਪੁੱਛ ਸਕਦੀ ਹੈ, ਸਿੱਖ ਪੁੱਛ ਸਕਦੇ ਨੇ ਵੀ ਹਾਲੇ ਤੇ ਨੀਹਾਂ ਹੀ ਨਹੀਂ ਖੁਦੀਆਂ, ਤੂੰ ਪੈਸੇ ਦੇ ਆਇਆ। ਤੇ ਪੈਸੇ ਸਾਰੇ ਤੁਹਾਡੇ ਨੇ, ਦਿਆਂਗਾ ਜਦ ਨੀਹਾਂ ਉੱਤੇ ਕਰੋਗੇ ਤਾਂ ਛੱਤਾਂ ਪਾ ਦੇਂਗੇ, ਦੀਵਾਰਾਂ ਚਾੜ੍ਹ ਦੇਂਗੇ, ਜਿਹੜੇ ਤੁਸੀਂ ਕਮਰੇ ਨੂੰ ਬਣਾ ਦਿਆਂਗੇ। ਪਰ ਮੈਨੂੰ ਇਹ ਨਹੀਂ ਗੱਲ ਸਮਝ ਆਈ, ਖਾਸ ਤੌਰ ਤੇ ਮੈਂ ਅੱਜ ਟੈਲੀਫੋਨ ਕਰਾਂਗਾ ਕਿਸੇ ਤੇ ਵੀ ਤੁਸੀਂ ਕਿਸ ਮਸਲੇ ਨੂੰ ਕਿਉਂ ਨਹੀਂ ਚੁੱਕਿਆ ਔਰ ਹਿੰਦੁਸਤਾਨ ਦੀ ਸਰਕਾਰ ਨੇ ਕਿਉਂ ਨਹੀਂ ਚੁੱਕਿਆ, ਇਹ ਕਿਉਂ ਚੁੱਪ ਕਰਕੇ ਬੈਠੀ ਹੋਈ ਹੈ?
ਦੋ ਗੱਲਾਂ ਆ ਗਈਆਂ, ਹਿੰਦੁਸਤਾਨ ਦੀ ਸਰਕਾਰ ਨੇ ਕਿਉਂ ਨਹੀਂ ਚੁੱਕਿਆ। ਇਸ ਉੱਤੇ ਮੈਂ ਦੇਖ ਰਿਹਾ ਕਿ ਤੁਹਾਡੇ ਵਰਗੇ ਸਿੱਖ ਲੀਡਰ, ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ, ਬਿਨਾਂ ਕਿਸੇ ਖੌਫ ਦੇ ਗੱਲ ਕੀਤੀ ਹੈ। ਕੇਂਦਰ ਸਰਕਾਰ ਨੇ ਨਹੀਂ ਚੁੱਕਿਆ। ਨਾਨ ਸਿੱਖ ਤਬਕਿਆਂ ਵਿੱਚੋਂ ਵੀ ਬੜੀ ਜ਼ਬਰਦਸਤ ਆਵਾਜ਼ ਇੰਡੀਆ ਦੇ ਵਿੱਚੋਂ ਉੱਠੀ ਹੈ, ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਤੁਸੀਂ ਜਹਾਜ਼ ਕਿਉਂ ਨਹੀਂ ਭੇਜੇ। ਹੋਰ ਪੋਲੀਟੀਕਲ ਪਾਰਟੀਆਂ ਅਕ੍ਰੋਸ ਦਾ ਪੋਲੀਟੀਕਲ ਸਪੈਕਟਰਮ ਜਿਹੜੇ ਵੀ ਬੀਜੇਪੀ ਦੇ ਵਿਰੋਧੀ ਨੇ, ਉਹਨਾਂ ਨੇ ਵੀ ਇਹ ਗੱਲ ਚੁੱਕੀ ਹੈ। ManjitSinghGK, ਮੇਰਾ ਤੁਹਾਡੇ ਕੋਲੋਂ ਹੁਣ ਜਿਹੜਾ ਸਵਾਲ ਹੈ ਉਹ ਸ਼ਾਇਦ ਆਖਰੀ ਸਵਾਲ ਹੈਗਾ ਹੁਣ ਮੈਂ ਜੋ ਪੁੱਛਣਾ ਚਾਹੁੰਦਾ ਵਾਂ। ਤੁਸੀਂ ਦੋਹਾਂ ਨੇ, ਤੁਸੀਂ ਕਲੈਕਟਿਵਲੀ ਜਵਾਬ ਦੇ ਸਕਦੇ ਹੋ, ਇੱਕੋ ਕੈਂਪੇਨ ਨਾਲ ਤੁਹਾਡਾ ਸੰਬੰਧ ਹੈਗਾ ਕਿ ਤੁਸੀਂ ਹੁਣ ਦੋਹਾਂ ਨੇ ਇਹ ਮਸਲਾ ਚੁੱਕਿਆ ਹੈ ਔਰ ਬੜੇ ਲੀਡ ਲਈ ਹੈ ਇਸ ਵਿੱਚ। ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਹੁਣ ਤੁਸੀਂ ਡਾਇਸਪੋਰੇ ਨੂੰ ਹੈਡ ਔਨ ਲੈ ਲਿਆ ਹੈ ਤੇ ਹੁਣ ਉਹ ਤੁਹਾਡੇ ਉੱਤੇ ਇਹ ਮੋਹਰ ਲਾ ਦੇਣਗੇ ਤੁਸੀਂ ਦੋਵੇਂ ਮੋਦੀ ਭਗਤ?
ਮੈਂ ਸਿੱਖੀ ਦੀ ਗੱਲ ਕਰ ਰਿਹਾ ਵਾਂ। ਮੈਂ ਕਿਸੇ ਨੂੰ ਇਹ ਆਖਿਆ ਕਿ ਤੁਸੀਂ ਮਤਲਬ ਬੀਜੇਪੀ ਦਾ ਪਟਾ ਗਲ 'ਚ ਪਾਓ? ਅਸੀਂ ਨਹੀਂ ਪਾਇਆ। ਅਸੀਂ ਜਿਹੜੇ ਮੁੱਦੇ ਨੇ ਦਿੱਲੀ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਅਸੀਂ ਮੋਦੀ ਸਰਕਾਰ ਨਾਲ ਵੀ ਲੜਦੇ ਰਹੇ ਹਾਂ, ਮੋਦੀਆਂ ਦੇ ਨਾਲ, ਬੀਜੇਪੀ ਸਰਕਾਰ ਦੇ ਨਾਲ ਗਠਬੰਧਨ ਵੀ ਰਿਹਾ। ਕਾਂਗਰਸ ਦੇ ਵੇਲੇ ਅਸੀਂ ਲੜਦੇ ਰਹੇ ਹਾਂ, ਸਾਡੇ ਤੇ ਮੁਕੱਦਮੇ ਪੈਂਦੇ ਰਹੇ ਨੇ। ਮੈਂ ਸਮਝਦਾ ਐਨਐਸਏ, ਟਾਡਾ, ਬੰਬ ਕੇਸ ਸਾਰਾ ਕੁਝ ਭੁਗਤ ਚੁੱਕੇ ਹਾਂ। ਜੇ ਅਗਰ ਪੌਂਟਾ ਸਾਹਿਬ ਵਾਲੇ ਸਤਨਾਮ ਸਿੰਘ ਹਾਈਜੈਕਰ ਜਿਹੜੇ 17 ਸਾਲ ਬਾਹਰ ਕੈਦ ਕੱਟ ਕੇ ਆਉਂਦੇ ਨੇ, ਵਾਪਸ ਗਵਰਨਮੈਂਟ ਆਫ ਇੰਡੀਆ ਫੜ ਲੈਂਦੀ ਹੈ ਮੋਦੀ ਸਾਹਿਬ ਦੇ ਰਾਜ ਵਿੱਚ, ਹਾਈ ਕੋਰਟ 'ਚ ਉਹਨਾਂ ਨੂੰ ਬਰੀ ਕਰਾਉਂਦੇ ਹਾਂ, ਉਹਨਾਂ ਦੇ ਕੇਸ ਕੈਂਸਲ ਕਰਾਉਂਦੇ ਹਾਂ ਸੈਡੀਸ਼ਨ ਦੇ। ਇਹ ਸਰਨਾ ਸਾਹਿਬ ਦੇ ਵਕਤ ਦਿੱਲੀ ਕਮੇਟੀ ਨੇ ਔਰ ਮੇਰੇ ਵਕਤ ਪ੍ਰੋਫੈਸਰ ਭੁੱਲਰ ਦੀ ਗੱਲ ਕਰ ਲਈਏ ਕਿ ਕਿੰਨੀ ਲੜਾਈ ਦਿੱਲੀ ਗੁਰਦੁਆਰਾ ਕਮੇਟੀ ਨੇ ਲੜੀ ਹੈ। ਕੁੱਕੀ ਗਿੱਲ ਜਿਹੜੇ ਨਿਊਯਾਰਕ ਤੋਂ ਜੇਲ੍ਹ ਕੱਟ ਕੇ ਆਉਂਦੇ ਨੇ, ਹਿੰਦੁਸਤਾਨ ਵਾਪਸ ਆਉਂਦੇ ਨੇ, ਉਹਨਾਂ ਦੀ ਰਿਹਾਈ ਵਾਸਤੇ ਸਾਡਾ ਕੀ ਰੋਲ ਰਿਹਾ ਹੋਏਗਾ। ਮੈਂ ਸਮਝਦਾ ਅਸੀਂ ਕਈ ਐਗਜ਼ਾਮਪਲ ਦੇ ਸਕਦੇ ਹਾਂ, ਸਾਡਾ ਕੋਈ ਕਨਫਰੰਟੇਸ਼ਨ ਨਹੀਂ ਹੈ। ਮੇਰਾ ਸਵਾਲ ਤੇ ਇਹ ਹੈ, ਮੈਂ ਦੋ ਚਾਰ ਨਾਮ ਮੈਨੂੰ ਯਾਦ ਨੇ, ਕੁਝ ਮੈਂ ਭੁੱਲ ਗਿਆ। ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀਗੇ ਯੂਕੇ ਦੇ, ਮੈਨੂੰ ਉਹਨਾਂ ਦਾ ਨਾਂ ਨਹੀਂ ਯਾਦ ਆ ਰਿਹਾ। ਮੈਨੂੰ ਯਾਦ ਹੈ ਸੁਰਜੀਤ ਸਿੰਘ ਬਿਲਗਾ ਬਹੁਤ ਵੱਡੇ ਲੀਡਰ ਹੁੰਦੇ ਸੀ ਉੱਥੇ।
ਅਮੋਲਕ ਸਿੰਘ, ਗਿਆਨੀ ਅਮੋਲਕ ਸਿੰਘ, ਗਿਆਨੀ ਅਮੋਲਕ ਸਿੰਘ ਹੁੰਦੇ ਸੀ, ਸੁਰਜੀਤ ਸਿੰਘ ਬਿਲਗਾ ਜੀ ਹੁੰਦੇ ਸੀ। ਸਰਨਾ ਸਾਹਿਬ ਨੇ ਨਾਂ ਯਾਦ ਕਰਾਤਾ, ਮੈਨੂੰ ਨਹੀਂ ਆ ਰਿਹਾ ਸੀ। ਉਹਦੇ ਬਾਅਦ ਉੱਥੇ ਸਰ ਮੋਹਨ ਸਿੰਘ ਕੋਹਲੀ ਹੁੰਦੇ ਸੀਗੇ। ਮੈਂ ਸਮਝਦਾ ਵਾਂ ਕਿ ਇਹ ਏਡੇ ਵੱਡੇ ਵੱਡੇ ਸੋਹਣ ਸਿੰਘ ਜੌਲੀ ਹੋਰਾਂ, ਜਿਨ੍ਹਾਂ ਦੀ ਮੈਂ ਗੱਲ ਕੀਤੀ ਕਿ ਜਿਨ੍ਹਾਂ ਨੇ ਸਰਨ ਵਰਤ ਰੱਖ ਦਿੱਤਾ ਸੀ 1969 ਦੇ ਵਿੱਚ। ਇਸੇ ਤਰੀਕੇ ਨਾਲ ਫਰਾਂਸ ਦੇ ਵਿੱਚ ਮੈਨੂੰ ਯਾਦ ਹੈ ਸਿੰਘਾਂ ਦੇ ਨਾਮ, ਜਿਨ੍ਹਾਂ ਨੇ ਦਿੱਲੀ ਆ ਕੇ ਸਾਡੇ ਨਾਲ ਧਰਨੇ ਵੀ ਮਾਰੇ ਨੇ ਔਰ ਫਰਾਂਸ 'ਚ ਵੀ ਗੱਲ ਕੀਤੀ ਹੈ, ਉੱਥੇ ਵੀ ਉਹਨਾਂ ਨੇ ਪ੍ਰੋਟੈਸਟ ਕੀਤਾ। ਅੱਜ ਇਹ ਡਾਇਸਪੋਰਾ ਕਿਉਂ ਚੁੱਪ ਹੈ? ਮੈਨੂੰ ਨਹੀਂ ਸਮਝ ਆ ਰਹੀ। ਮੈਂ ਤਾਂ ਤੁਹਾਨੂੰ ਅੱਜ ਤੋਂ ਮਤਲਬ 1900, ਜੇ ਮੈਂ 69 ਦੀ ਗੱਲ ਕਰ ਰਿਹਾ ਵਾਂ, ਆਲਮੋਸਟ 54 55 ਸਾਲ ਪੁਰਾਣੀ ਮੈਂ ਗੱਲ ਕਰਦਾ ਪਿਆ। ਸਿੱਖਾਂ ਨੇ ਖੜੇ ਹੋ ਕੇ ਗੱਲ ਕੀਤੀ, ਖੜੇ ਹੋ ਕੇ ਆਪਣੀਆਂ ਮੰਗਾਂ ਵਾਸਤੇ, ਆਪਣੇ ਹੱਕਾਂ ਵਾਸਤੇ ਲੜੇ ਨੇ। ਸਰਨਾ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ, ਉਹਦੇ 'ਚ ਕੁਝ ਤੱਥ ਹੈ ਕਿ ਬਈ ਜਿਹੜੇ ਲੋਕੀ ਗੈਰ ਕਾਨੂੰਨੀ ਤੌਰ ਤੇ ਉੱਥੇ ਜਿਹੜੇ ਹਲੇ ਕੱਚੇ ਨੇ, ਲੇਕਿਨ ਜਿਹੜੇ ਪੱਕੇ ਹੋ ਚੁੱਕੇ ਨੇ, ਜਿਹੜੇ ਪਾਸਪੋਰਟ ਹੋਲਡਰ ਨੇ, they are as good as citizens as anyone else over there. ਸੋ ਮੈਂ ਸਮਝਦਾ ਵਾਂ ਕਿ ਇਹ ਗੱਲ ਨੂੰ
ਨਾਲੇ ਮੈਂ ਸ਼ੁਰੂਆਤ ਦੀ ਗੱਲ ਕਹੀ ਹੈ ਕਿ ਇਹ ਇਸ਼ੂ ਜਿਹੜਾ ਹੈਗਾ, ਇਹ ਕਿਸੇ ਲੀਗਲ ਔਰ ਲੀਗੈਲਿਟੀ ਦੇ ਚੱਕਰ ਵਿੱਚ ਤੇ ਆ ਹੀ ਨਹੀਂ ਰਿਹਾ, ਤੇ ਦਸਤਾਰ ਦੀ ਗੱਲ ਹੈਗੀ ਹੈ।
ਇਹ ਤੇ ਦਸਤਾਰ ਦੀ ਗੱਲ ਹੈ।
ਦਸਤਾਰ ਦੀ ਕਿਹੜੀ, ਦਸਤਾਰ ਤੇ ਗੁਰੂ ਦੀ ਮੋਹਰ ਹੈ, ਦਸਤਾਰ ਡਿਗਨਿਟੀ ਦਾ ਪ੍ਰਤੀਕ ਹੈ।
ਆਲ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਨੂੰ ਹੱਕ ਹੈਗਾ ਹੈ ਆਪਣੇ ਪਹਿਰਾਵਾ ਪਾਉਣ ਦਾ, ਹਰ ਇੱਕ ਨੂੰ। ਇਹਨਾਂ ਇਹ ਕਿਉਂ ਰੋਕ ਰਹੇ ਨੇ? ਹੈਂ ਜੀ, ਇਹਨਾਂ ਦਾ ਰੋਕਣ ਦਾ ਕੀ ਮਤਲਬ ਹੈ?
ਜੀਕੇ ਸਾਹਿਬ ਹੋਰਾਂ ਨੇ ਬੜੀ ਸੋਹਣੀ ਗੱਲ ਕੀਤੀ, ਪੂਰਾ ਇਤਿਹਾਸ ਅੱਗੇ ਰੱਖ ਦਿੱਤਾ। ਉਹ ਸ਼ਾਇਦ ਜੋ ਹੈ ਕਿ ਥੋੜਾ ਜਿਹਾ ਹਲੂਣਾ ਮਿਲੇ, ਭਾਵੇਂ ਅੰਦਰ ਕੌਨਸ਼ੀਅਸ ਨੂੰ ਹੀ ਮਿਲੇ, ਜ਼ਬਾਨ ਨੂੰ ਨਾ ਮਿਲੇ। ਆਪਾਂ ਇਸ ਗੱਲ ਨੂੰ ਇੱਥੇ ਮੈਂ ਜੋ ਅਗਰ ਸਮ ਅਪ ਕਰਾਂ ਤੇ ਉਹ ਇਹੀ ਹੈਗਾ ਕਿ ਮੁੰਡੇ ਇੱਥੋਂ ਜਾਂਦੇ ਨੇ। ਮੈਂ ਦੇਖ ਰਿਹਾ ਸੀ ਕਿ ਪੰਜਾਬ ਔਰ ਹਰਿਆਣੇ ਵਿੱਚੋਂ ਅਗਰ ਵਿਜ਼ੂਅਲਸ ਦੇਖੀਏ, ਇਸ ਦਾ ਕੋਈ ਸਾਡੇ ਕੋਲ ਕੋਈ ਡੇਟਾ ਨਹੀਂ ਹੈਗਾ, ਵਿਜ਼ੂਅਲਸ ਦੱਸ ਰਹੇ ਨੇ ਕਿ ਪੰਜਾਬ ਹਰਿਆਣੇ ਤੋਂ ਜਿਹੜਾ ਜਾ ਰਿਹਾ, ਉਹ ਮੁੰਡਾ ਖੁੰਡਾ ਜਾ ਰਿਹਾ ਹੈ। ਪਰਿਵਾਰਾਂ ਦੇ ਜਿਹੜੇ ਬੰਦੇ ਨੇ ਬਹੁਤੇ, ਉਹ ਪੰਜਾਬ ਹਰਿਆਣੇ ਦੇ ਨਹੀਂ ਲੱਗ ਰਹੇ, ਕਿਸੇ ਹੋਰ ਪ੍ਰਾਂਤ ਦੇ ਲੱਗ ਰਹੇ ਨੇ। ਮੈਂ ਨਹੀਂ ਉਹਦੇ ਨਾਲ ਕਹਿ ਸਕਦਾ ਕਿ ਉਹ ਕਿਸ ਪ੍ਰਾਂਤ ਦੇ ਨੇ। ਸੋ ਇਹ ਮੁੰਡੇ ਖੁੰਡੇ ਜਾ ਰਹੇ ਨੇ ਤੇ ਅੱਜ ਅਸੀਂ ਜੋ ਵੇਖ ਲਿਆ ਕਿ ਜੋ ਦਸਤਾਰ ਦੀ ਬਦਹੁਰਮਤੀ ਹੋਈ ਹੈ ਉੱਥੇ US soil ਤੇ ਹੋਈ ਹੈ, ਉਹਨਾਂ ਦਾ ਕਿਸੇ ਨੇ ਹੱਥ ਨਹੀਂ ਫੜਿਆ। ਮੈਂ ਅਨਡਾਕੂਮੈਂਟ ਡਾਕੂਮੈਂਟਡ ਦੇ ਇਸ਼ੂ ਵਿੱਚ ਨਹੀਂ ਜਾ ਰਿਹਾ। ਸੋ ਉਹਨਾਂ ਨੂੰ ਇੱਕ ਜ਼ਰੂਰ ਹੈ ਪੰਜਾਬ ਦੇ ਨੌਜਵਾਨ ਨੂੰ
ਕਿਉਂਕਿ ਜਿਸ ਤਕਲੀਫ ਨਾਲ ਉਹ ਜਾਂਦੇ ਨੇ, ਉਹ 20, 25, 30 ਸਾਲ ਦੇ ਨੌਜਵਾਨ ਹੀ ਜਾ ਸਕਦੇ ਨੇ, ਹੋਰ ਕੋਈ ਦੂਸਰਾ ਜਾ ਹੀ ਨਹੀਂ ਸਕਦਾ।
ਜੀ, ਫਿਰ ਉਸ ਤੋਂ ਬਾਅਦ ਜੋ ਹੈ ਦੇਖਿਆ ਜਾ ਰਿਹਾ ਹੈ ਜੀਕੇ ਸਾਹਿਬ, ਮੈਂ ਦੇਖ ਰਿਹਾ ਕਿ ਅੱਜ ਜੋ ਸਾਇਲੈਂਸ ਆ ਗਿਆ, ਡੈਫਨਿੰਗ ਸਾਇਲੈਂਸ ਹੈਗਾ, ਜੋ ਇਹ ਚੀਜ਼ ਹੋਈ ਹੈ, ਉਹ ਵੀ ਹੁਣ ਥੋੜਾ ਵਿਚਾਰਨ ਕਿ ਕੀ ਉਹਨਾਂ ਨੂੰ ਆਪਣੀ ਧਰਤੀ ਛੱਡਣੀ।
ਇੱਕ ਚੀਜ਼ ਮੈਂ ਐਡ ਕਰਨੀ ਚਾਹਨਾ, ਇੱਕ ਚੀਜ਼ ਮੈਂ ਐਡ ਕਰਨੀ ਚਾਹਨਾ ਕਿ why they are choosing Amritsar ਏਅਰਪੋਰਟ ਕਿ ਜਿਹੜੀ ਫਲਾਈਟ ਆਂਦੀ ਉਹ ਅੰਮ੍ਰਿਤਸਰ ਉਤਾਰ ਰਹੇ ਨੇ, ਇਹਦੇ ਵਿੱਚ ਤੇ ਹਰੇਕ ਪ੍ਰਾਂਤ ਦੇ ਬੰਦੇ ਨੇ। ਮੈਂ ਸਮਝਦਾ ਵਾਂ ਕਿ ਜਦੋਂ ਤੁਸੀਂ ਇੰਟਰਨੈਸ਼ਨਲ ਫਲਾਈਟ ਚਲਾਣੀ ਹੈ ਅੰਮ੍ਰਿਤਸਰ ਤੋਂ, ਉਹਨੂੰ ਤੁਸੀਂ ਦੇਣੀਆਂ ਨਹੀਂ, ਤੁਸੀਂ ਦਿੱਲੀਓਂ ਚਲਾਉਂਦੇ ਹੋ, ਲੇਕਿਨ ਜਦੋਂ ਇਹ ਵਾਲੀ ਗੱਲ ਹੋਣੀ ਹੈ, ਤੁਸੀਂ ਅੰਮ੍ਰਿਤਸਰ ਚ ਉਤਾਰਦੇ ਪਏ ਹੋ। ਮੇਰਾ ਇਸ ਗੱਲ ਤੇ ਵੀ ਆਬਜੈਕਸ਼ਨ ਹੈ।
ਬਹੁਤ ਇੱਕ ਲੇਅਰਡ ਇੱਕ ਇਸ਼ੂ ਹੈਗਾ, ਬਿਲਕੁਲ ਸਹੀ ਗੱਲ ਹੈ, ਬਹੁਤ ਇੱਕ ਲੇਅਰਡ ਇਸ਼ੂ ਹੈ। ਸੋ ਗੁਰੂ ਮਹਾਰਾਜ ਸੁਮੱਤ ਬਖਸ਼ਣ, ਕੌਮ ਇਕੱਠੀ ਹੋਵੇ ਐਸ ਇਸ਼ੂਜ਼ ਦੇ ਉੱਤੇ ਜਿਨ੍ਹਾਂ ਉੱਤੇ ਅਸੀਂ ਵੰਡੀਆਂ ਪਾ ਲਈਆਂ ਨੇ, ਇਸ ਵੀ ਕਲੈਕਟਿਵ ਰਿਸਪਾਂਸ ਹੋਵੇ। ਝੋਲੀ ਚੁੱਕੀ ਹੈਗੀ ਹੈ, ਉਸ ਦਾ ਅੰਤ ਹੋਣਾ ਚਾਹੀਦਾ ਤਾਂ ਜੋ ਸਮੁੱਚੇ ਤੋਂ ਲੀਡਰਸ਼ਿਪ ਜਿਹੜੀ ਹੈ ਉਹ ਕਲੈਕਟਿਵਲੀ ਕੰਮ ਕਰੇ। ਥੋੜੀ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।